ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਆਪਾਂ ਨੂੰ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ ਕਿ ਡਾਰਕ ਸਰਕਲ ਬਾਰੇ ਦੱਸੋ, ਡਾਰਕ ਸਰਕਲ ਬਾਰੇ ਦੱਸੋ। ਤੇ ਆਪਾਂ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ ਤੇ ਬਹੁਤ ਹੀ ਸਸਤੇ ਜਿਹੇ ਕੰਮ ਆਪਾਂ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾ ਆਪਾਂ ਖਰਚਾ ਕਿਸੇ ਦਾ ਨਹੀਂ ਕਰਵਾਉਂਦੇ, ਹਨਾ। ਤੇ ਡਾਰਕ ਸਰਕਲ ਦੇ ਕਈ ਕਾਰਨ ਹੁੰਦੇ ਆ, ਹਨਾ। ਤੁਸੀਂ ਦੇਖ ਲਿਓ ਵੀ ਤੁਹਾਨੂੰ ਕੀ ਤੁਹਾਡੇ ਨਾਲ ਹੋ ਰਿਹਾ ਹੈ ਵੀ ਜਿਹੜਾ ਤੁਹਾਡੇ ਸਰਕਲ ਡਾਰਕ ਸਰਕਲ ਹੋ ਰਹੇ ਆ। ਇੱਕ ਤਾਂ ਇਹ ਹੁੰਦਾ ਕਿ ਜਦੋਂ ਆਪਣੀ ਨੀਂਦ ਨਹੀਂ ਪੂਰੀ ਹੁੰਦੀ, ਉਦੋਂ ਵੀ ਆਪਣੇ ਡਾਰਕ ਸਰਕਲ ਹੋ ਜਾਂਦੇ ਆ। ਤੇ ਇਹ ਹੈਗਾ ਕਿ ਨੀਂਦ ਵੀ ਪੂਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਡਾਰਕ ਸਰਕਲ ਉਦੋਂ ਹੁੰਦੇ ਆ ਜਦੋਂ ਆਪਾਂ ਨੂੰ ਖੂਨ ਦੀ ਕਮੀ ਹੋ ਜਾਂਦੀ ਆ। ਇਹ ਤੁਸੀਂ ਜ਼ਰੂਰ ਚੈੱਕ ਕਰਵਾਇਓ ਵੀ ਤੁਹਾਡੇ ਵਿੱਚ ਖੂਨ ਕਿੰਨਾ ਹੈ। ਜਿਹੜੀਆਂ ਵੀ ਭੈਣਾਂ ਦੇ ਡਾਰਕ ਸਰਕਲ ਆ, ਜ਼ਰੂਰ ਖੂਨ ਚੈੱਕ ਕਰਾ ਕੇ ਆਪਣਾ ਦੇਖਿਓ ਵੀ ਤੁਹਾਡੇ ਵਿੱਚ ਹੀਮੋਗਲੋਬਿਨ ਕਿੰਨਾ ਹੈ, ਤੇ ਉਹਦੇ ਕਾਰਨ ਵੀ ਆਪਣੇ ਡਾਰਕ ਸਰਕਲ ਪੈ ਜਾਂਦੇ ਆ। ਤੇ ਇੱਕ ਨੀਂਦ ਨਾ ਪੂਰੀ ਹੋਣ ਕਾਰਨ ਡਾਰਕ ਸਰਕਲ ਹੁੰਦੇ ਆ। ਤੇ ਇੱਕ ਜਿੱਦਾਂ ਕਿ ਆਪਾਂ ਹੁੰਦਾ ਹੈ ਕਿ ਕਈ ਭੈਣਾਂ ਵੀ ਜਿੱਦਾਂ ਕਿ ਕੰਪਿਊਟਰ ਹਨਾ, ਲੈਪਟਾਪ ਵਗੈਰਾ ਜਾਂ ਫੋਨ ਤੇ ਕਈ ਵਾਰ ਕਿਸੇ ਦਾ ਕੰਮ ਹੁੰਦਾ ਏ ਤੇ ਉਹ ਪੂਰਾ ਦਿਨ ਦੇਖਦੇ ਆ, ਕੰਮ ਕਰਦੇ ਆ, ਸਕਰੀਨ ਦੇ ਉੱਪਰ ਪੂਰਾ ਦਿਨ ਨਿਗਾਹ ਲੱਗੀ ਜਾਂਦੀ ਆ, ਉਹਦੇ ਕਾਰਨ ਕਾਰਨ ਵੀ ਹੋ ਜਾਂਦਾ ਏ ਡਾਰਕ ਸਰਕਲ। ਇਹ ਤੁਸੀਂ ਦੇਖਿਓ ਵੀ ਇਹ ਤਿੰਨਾਂ ਦੇ ਵਿੱਚੋਂ ਤੁਹਾਨੂੰ ਕੀ ਹੈ ਕਿ ਤੁਸੀਂ ਨੀਂਦ ਨਹੀਂ ਪੂਰੀ ਹੋ ਰਹੀ, ਜਾਂ ਤੁਹਾਡੇ ਵਿੱਚ ਮਤਲਬ ਹੀਮੋਗਲੋਬਿਨ ਦੀ ਕਮੀ ਆ, ਖੂਨ ਘੱਟ ਆ, ਤਾਂ ਜਾਂ ਤੁਸੀਂ ਜ਼ਿਆਦਾ ਵਰਕ ਕਰਦੇ ਹੋ ਕੰਪਿਊਟਰ ਵਗੈਰਾ ਤੇ। ਇਹ ਤਿੰਨ ਕਾਰਨ ਵੈਸੇ ਮੇਨ ਹੁੰਦੇ ਆ। ਤੇ ਜੇ ਤੁਹਾਡੇ ਫਿਰ ਵੀ ਜੇ ਤਿੰਨੋਂ ਹੀ ਤੁਹਾਨੂੰ ਨਹੀਂ ਆ, ਤਾਂ ਫਿਰ ਵੀ ਤੁਹਾਡੇ ਡਾਰਕ ਸਰਕਲ ਆ, ਤੇ ਫਿਰ ਇਸ ਰੈਮੇਡੀ ਦੇ ਨਾਲ ਬਹੁਤ ਜਲਦੀ ਠੀਕ ਹੋ ਜਾਣਗੇ। ਤੇ ਬਾਕੀ ਇਹ ਵੀ ਜੇ ਤੁਹਾਡਾ ਖੂਨ ਵੀ ਘੱਟ ਆ ਤੇ ਤੁਸੀਂ ਡਾਕਟਰ ਦੇ ਨਾਲ ਆਪਣਾ ਟੈਸਟ ਵਗੈਰਾ ਕਰਵਾ ਕੇ, ਤੇ ਜਿਵੇਂ ਆਪਾਂ ਕਹਿ ਦਿੰਦੇ ਆ ਖੂਨ ਦੀਆਂ ਜਿਹੜੀਆਂ ਗੋਲੀਆਂ ਆਪਾਂ ਖਾਂਦੇ ਆ ਹੁੰਦੀ ਆ ਹਨਾ, ਮਿਲ ਜਾਂਦੀਆਂ ਆਪਾਂ ਨੂੰ, ਤੇ ਉਹ ਵਾਲੀਆਂ ਗੋਲੀਆਂ ਵਗੈਰਾ ਤੁਸੀਂ ਸ਼ੁਰੂ ਕਰਿਓ। ਜੇ ਤੁਸੀਂ ਵੈਸੇ ਘਰੇਲੂ ਹੀ ਕਰਨੇ ਆ ਤਾਂ ਜਿਵੇਂ ਛੋਲੇ ਹੋ ਗਏ, ਭੁੱਜੇ ਛੋਲੇ, ਤੇ ਉਹਦੇ ਵਿੱਚ ਗੁੜ ਪਾ ਕੇ ਤੁਸੀਂ ਉਹ ਖਾ ਸਕਦੇ ਹੋ, ਤੇ ਉਹਦੇ ਨਾਲ ਵੀ ਖੂਨ ਬਹੁਤ ਜਲਦੀ। ਇੱਕ ਹੁੰਦੀਆਂ ਜਿਹੜੀਆਂ ਆਪਾਂ ਕਹਿੰਦੇ ਕਿਸ਼ਮਿਸ਼ ਦਾਖਾਂ ਜਿਹੜੀਆਂ ਹੁੰਦੀਆਂ ਛੋਟੇ ਵਾਲੀਆਂ ਹਨਾ, ਤੁਸੀਂ ਉਹਨਾਂ ਨੂੰ ਭਿਉਂ ਕੇ ਤਿੰਨ ਚਾਰ ਡੇਲੀ ਖਾ ਸਕਦੇ ਹੋ, ਉਹਦੇ ਨਾਲ ਵੀ ਬਹੁਤ ਜਲਦੀ ਖੂਨ ਪੂਰਾ ਹੋ ਜਾਂਦਾ ਹੈ ਜੇ ਤੁਸੀਂ ਘਰੇ ਘਰੇਲੂ ਜਿਹੇ ਕੰਮ ਕਰਨੇ ਆ ਤਾਂ। ਤੇ ਆਪਾਂ ਤੁਹਾਨੂੰ ਦੱਸਦੇ ਆ ਬਣਾ ਕੇ ਇੱਕ ਬਹੁਤ ਹੀ ਵਧੀਆ ਕਰੀਮ ਬਣੂਗੀ। ਤੇ ਆਹ ਆਪਾਂ ਖੀਰਾ, ਇੱਕ ਪੂਰਾ ਖੀਰਾ ਆਪਾਂ ਧੋ ਕੇ ਸਵਾਰ ਕੇ ਲੈ ਆਂਦਾ, ਤੇ ਆਪਾਂ ਇਹਦੇ ਵਿੱਚੋਂ ਥੋੜਾ ਜਿਹਾ ਕੱਦੂਕਸ ਕਰਨਾ ਹੈ। ਆਪਾਂ ਛਿਲਕੇ ਸਮੇਤ ਕੱਦੂਕਸ ਕਰਨਾ ਹੈ।
ਤੇ ਆਹ ਆਪਾਂ ਥੋੜ੍ਹਾ ਜਿਹਾ ਕੱਦੂਕਸ ਕੀਤਾ ਹੈ ਖੀਰਾ। ਇਹ ਆਪਾਂ ਨੂੰ ਜਿੰਨਾ ਕੁ ਜੂਸ ਆਪਾਂ ਨੂੰ ਚਾਹੀਦਾ ਹੈ ਤੇ ਓਨਾ ਕੁ ਜੂਸ ਆਪਣਾ ਬਣ ਜੂਗਾ ਆਪਣੇ ਕੋਲ। ਬਹੁਤ ਜ਼ਿਆਦਾ ਜ਼ਰੂਰਤ ਨਹੀਂ, ਬਸ ਥੋੜ੍ਹਾ ਜਿਹਾ, ਕਿਉਂਕਿ ਆਪਾਂ ਇਹ ਹੈ ਕਿ ਥੋੜ੍ਹਾ ਜਿਹਾ ਹੀ ਬਣਾਉਣਾ ਹੈ, ਜ਼ਿਆਦਾ ਨਹੀਂ, ਕਿਉਂਕਿ ਇਹਨੂੰ ਸਟੋਰ ਕਰਕੇ ਜ਼ਿਆਦਾ ਟਾਈਮ ਤੱਕ ਆਪਾਂ ਨਹੀਂ ਰੱਖ ਸਕਦੇ। ਤੇ ਇਹਨੂੰ ਆਪਾਂ ਇਸ ਕਰਕੇ ਥੋੜ੍ਹਾ ਜਿਹਾ ਹੀ ਬਣਾਇਆ ਹੈ। ਤੇ ਆਪਾਂ ਨੂੰ ਇਹ ਹੈਗਾ ਕਿ ਆਪਾਂ ਬਣਾਉਂਦੇ ਰਹੀਏ ਨਾ, ਥੋੜ੍ਹੇ ਜਿਹੇ ਦਿਨਾਂ ਬਾਅਦ ਬਣਾ ਕੇ ਰੱਖ ਲਿਆ, ਫਰਿੱਜ ਦੇ ਵਿੱਚ ਲਗਾ ਲਿਓ ਇਹਨੂੰ। ਤੇ ਆਹ ਆਪਾਂ ਛੰਨੀ ਦੇ ਨਾਲ, ਆਹ ਦੇਖੋ ਆਪਾਂ ਥੋੜ੍ਹਾ ਜਿਹਾ ਟੁਕੜਾ ਲਿਆ ਸੀ ਖੀਰੇ ਦਾ, ਤੇ ਖੀਰੇ ਦੇ ਵਿੱਚੋਂ ਆਪਾਂ ਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਜੂਸ ਹੁੰਦਾ ਏ, ਤੇ ਬਹੁਤ ਜਲਦੀ ਇਹਦਾ ਆਹ ਜੂਸ ਆਪਣਾ ਇੰਨਾ ਬਣ ਕੇ ਰੈਡੀ ਹੋ ਗਿਆ, ਦੇਖ ਲਓ ਜੀ। ਤੇ ਹਾਂਜੀ, ਆਹ ਆਪਾਂ ਲਿਆ ਐਲੋਵੀਰਾ ਜੈਲ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰੀਕੇ ਦੇ ਨਾਲ ਇਹਨੂੰ ਬਣਾਉਣਾ ਹੈ। ਆਹ ਆਪਾਂ ਚਮਚੇ ਤੋਂ ਵੀ ਥੋੜ੍ਹਾ ਪਾਇਆ ਆਪਾਂ ਐਲੋਵੀਰਾ ਜੈਲ। ਤੇ ਆਹ ਦੇਖੋ ਜੀ, ਵਿਟਾਮਿਨ ਈ ਦਾ ਕੈਪਸੂਲ, ਇਹ ਆਪਾਂ ਇੱਕ ਇਹਦੇ ਵਿੱਚ ਪਾ ਦੇਣਾ। ਤੇ ਤੁਸੀਂ ਜ਼ਰੂਰ ਪਤਾ ਕਰ ਲਿਓ ਡਾਕਟਰ ਤੋਂ ਵੀ ਕਿ ਤੁਹਾਡਾ ਖੂਨ ਵਗੈਰਾ ਘੱਟ ਤਾਂ ਨਹੀਂ ਆ, ਉਹਦੇ ਕਾਰਨ ਵੀ ਆਪਣੇ ਡਾਰਕ ਸਰਕਲ ਹੋ ਜਾਂਦੇ ਆ। ਤੇ ਆਹ ਆਪਾਂ ਨੂੰ ਐਲੋਵੀਰਾ ਨੂੰ ਤੇ ਵਿਟਾਮਿਨ ਈ ਦੇ ਕੈਪਸੂਲ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਆਹ ਜਿਹੜਾ ਆਪਾਂ ਜੂਸ ਬਣਾਇਆ ਸੀ, ਇਹ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਮਿਲਾਉਣਾ ਇਹਦੇ ਵਿੱਚ, ਜ਼ਿਆਦਾ ਨਹੀਂ ਪਾਉਣਾ, ਇੱਕਦਮ ਨਹੀਂ, ਸਾਰਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਮਿਕਸ ਕਰਨਾ ਹੈ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਹ ਦੇਖੋ ਜੀ, ਇਸ ਟਾਈਪ ਦੀ ਨਾ ਇੱਦਾਂ ਬਣ ਕੇ ਤਿਆਰ ਹੋ ਜੂਗੀ ਕਰੀਮ ਟਾਈਪ। ਆਪਾਂ ਥੋੜਾ ਇਸ ਕਰਕੇ ਬਣਾਇਆ ਹੈ ਕਿਉਂਕਿ ਆਪਾਂ ਨੂੰ ਡਾਰਕ ਸਰਕਲ ਦੀ ਕੋਈ ਵੀ ਇਦਾਂ ਦੀ ਸਮੱਸਿਆ ਨਹੀਂ ਹੈਗੀ, ਤੇ ਮੈਂ ਜਿਸ ਤੁਹਾਨੂੰ ਦਿਖਾਉਣਾ ਸੀਗਾ, ਮੈਂ ਇਸ ਕਰਕੇ ਤੁਹਾਨੂੰ ਬਣਾ ਕੇ ਦਿਖਾਇਆ। ਇਸ ਕਰਕੇ ਆਪਾਂ ਥੋੜਾ ਜਿਹਾ ਬਣਾਇਆ ਹੈ, ਕਿਉਂਕਿ ਜਿਹੜਾ ਦੂਸਰਾ ਆਪਾਂ ਦਿਖਾਉਂਦੇ ਆ ਤੁਹਾਨੂੰ ਕੋਈ ਵੀ ਰੈਮੇਡੀ ਫੇਸ ਤੇ ਲਗਾਉਣ ਵਾਲੀ, ਉਹ ਤਾਂ ਮੈਂ ਖੁਦ ਵੀ ਟਰਾਈ ਕਰਦੀ ਹਾਂ, ਹਨਾ। ਇਹ ਇਸ ਕਰਕੇ ਹੈ ਥੋੜਾ ਬਣਾਇਆ ਹੈ ਕਿ ਮੇਰੇ ਤਾਂ ਨਹੀਂ ਹੈਗੇ ਡਾਰਕ ਸਰਕਲ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਿਆ ਕਿ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਡਾਰਕ ਸਰਕਲ ਨੂੰ ਹਟਾ ਸਕਦੇ। ਇਹਨੂੰ ਤੁਸੀਂ ਕੀ ਕਰਨਾ ਹੈ, ਰਾਤ ਨੂੰ ਜਦੋਂ ਤੁਸੀਂ ਆਪਦਾ ਫੇਸ ਕਲੀਨ ਕਰਕੇ ਚੰਗੀ ਤਰ੍ਹਾਂ ਤੇ ਸੌਣ ਟਾਈਮ ਇਹਨੂੰ ਤੁਸੀਂ ਇਦਾਂ ਕਰਕੇ ਕਾਟਨ, ਥੋੜੀ ਜਿਹੀ ਕਾਟਨ ਲੈ ਕੇ ਉਹਨੂੰ ਕਾਟਨ ਤੁਸੀਂ ਇਦਾਂ ਕਰਿਓ, ਪਾਣੀ ਦੇ ਵਿੱਚ ਭਿਉਂ ਲਿਓ ਥੋੜਾ ਜਿਹਾ, ਗਿੱਲਾ ਕਰਕੇ ਉਹਨੂੰ ਧੋ ਕੇ ਕਾਟਨ ਨੂੰ, ਤੇ ਇਹ ਥੋੜਾ ਥੋੜਾ ਕਰਕੇ ਇਦਾਂ ਤੁਸੀਂ ਆਪਣੇ ਲਗਾ ਸਕਦੇ ਹੋ, ਠੀਕ ਹੈ। ਤੇ ਰਾਤ ਨੂੰ ਲਗਾ ਕੇ ਤੁਸੀਂ ਤੇ ਇਦਾਂ ਹੀ ਸੌਂ ਜਿਓ, ਥੋੜਾ ਥੋੜਾ ਤੁਸੀਂ ਲਗਾ ਸਕਦੇ ਹੋ ਤੇ ਡੇਲੀ ਕਰਨਾ ਇਹ। ਇਹ ਤੁਸੀਂ ਤਿੰਨ ਚਾਰ ਦਿਨਾਂ ਦੀ, ਵੱਧ ਤੋਂ ਵੱਧ ਪੰਜ ਦਿਨਾਂ ਤੱਕ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ, ਤੇ ਪਰ ਉਸ ਤੋਂ ਜ਼ਿਆਦਾ ਨਹੀਂ ਕਿਉਂਕਿ ਖਰਾਬ ਹੋ ਜੂਗੀ, ਹੁਣ ਮੌਸਮ ਵੀ ਚੇਂਜ ਹੋ ਰਿਹਾ ਹੈ। ਤੇ ਤੁਸੀਂ ਪੰਜ ਕੁ ਦਿਨਾਂ ਦੀ ਬਣਾ ਕੇ ਇਦਾਂ ਕਰੀਮ, ਤੇ ਫਿਰ ਤੁਸੀਂ ਜੇ ਤੁਹਾਨੂੰ ਲੱਗੇਗਾ ਪੰਜ ਦਿਨ ਵੀ ਲਗਾਓਗੇ ਤੁਹਾਨੂੰ ਫਰਕ ਨਜ਼ਰ ਆਉਣ ਲੱਗ ਜਾਂਦਾ। ਜਿੱਦਾਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਨੂੰ ਐਂ ਲੱਗਦਾ ਵੀ ਥੋੜਾ ਜਿਹਾ ਮੈਨੂੰ ਫਰਕ ਪੈ ਰਿਹਾ ਹੈ, ਤੇ ਤੁਸੀਂ ਇਹਨੂੰ ਅੱਗੇ ਬਣਾ ਕੇ ਤੇ ਫਿਰ ਟਰਾਈ ਕਰਦੇ ਰਹੋ। ਤੇ ਪਰ ਇਹ ਨਹੀਂ ਹੈ ਕਿ ਤੁਸੀਂ ਮਹੀਨੇ ਵਾਸਤੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਜ਼ਿਆਦਾ ਲੌਂਗ ਟਾਈਮ ਨਹੀਂ ਸਟੋਰ ਹੋਵੇਗਾ ਕਿਉਂਕਿ ਆਪਾਂ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਹੈ ਨਾ। ਇੱਕ ਨੈਚੁਰਲ ਜਿਹੀਆਂ ਚੀਜ਼ਾਂ ਜਿਹੜੀਆਂ ਆਪਾਂ ਇਹਦੇ ਵਿੱਚ ਪਾ ਕੇ ਤੁਹਾਨੂੰ ਦਿਖਾਈਆਂ। ਤੇ ਤੁਸੀਂ ਇਹ ਵਾਲੀ ਰੈਮੇਡੀ ਹੈ ਜਿਹੜੀ ਜ਼ਰੂਰ ਯੂਸ ਕਰਿਓ। ਤੇ ਆਪਾਂ ਨੂੰ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ, ਇਸ ਕਰਕੇ ਆਪਾਂ ਤੁਹਾਨੂੰ ਬਣਾ ਕੇ ਤੇ ਦਿਖਾਈ ਹੈ। ਤੇ ਇਹ ਬਹੁਤ ਜ਼ਿਆਦਾ ਵਰਕ ਕਰੂਗੀ, ਬਹੁਤ ਜਲਦੀ ਤੁਹਾਡੇ ਡਾਰਕ ਸਰਕਲ ਠੀਕ ਹੋ ਜਾਣਗੇ। ਪਰ ਇਹ ਹੈ ਕਿ ਤੁਸੀਂ ਇਹ ਜਿਹੜੀਆਂ ਆਪਾਂ ਤੁਹਾਨੂੰ ਤਿੰਨ ਗੱਲਾਂ ਕਹੀਆਂ, ਇਹਨਾਂ ਦਾ ਤੁਸੀਂ ਧਿਆਨ ਕਰਿਓ ਵੀ ਤੁਸੀਂ ਜ਼ਿਆਦਾ ਮਤਲਬ ਤੁਹਾਡੀ ਨੀਂਦ ਨਹੀਂ ਪੂਰੀ ਹੋ ਰਹੀ, ਜਾਂ ਤੁਸੀਂ ਕੰਪਿਊਟਰ ਜਾਂ ਕੋਈ ਵੀ ਸਕਰੀਨ ਤੇ ਜ਼ਿਆਦਾ ਨਿਗਾਹ ਲਗਾ ਰਹੇ ਹੋ, ਜਾਂ ਤੁਹਾਡਾ ਖੂਨ ਘੱਟ ਆ, ਤੇ ਤੁਸੀਂ ਖੂਨ ਟੈਸਟ ਜ਼ਰੂਰ ਕਰਵਾਇਓ। ਤੇ ਉਹਦੇ ਤੇ ਵੀ ਕੋਈ ਜ਼ਿਆਦਾ ਨਹੀਂ, ਉਹ ਤਾਂ ਆਪਾਂ ਨੂੰ ਚੰਗਾ ਹੀ ਹੈ ਚਲੋ ਹਨਾ, ਆਪਾਂ ਡਾਕਟਰ ਨੂੰ ਦੀ ਸਲਾਹ ਲਵਾਂਗੇ ਵੀ ਟੈਸਟ ਕਰਵਾ ਕੇ ਦੇਖ ਲਈਏ ਵੀ ਹੀਮੋਗਲੋਬਿਨ ਆਪਣਾ ਪੂਰਾ ਹੈ ਜਾਂ ਨਹੀਂ ਹੈ। ਤੇ ਇਹ ਤਿੰਨ ਕਾਰਨ ਹੋ ਸਕਦੇ ਆ। ਤੇ ਵੈਸੇ ਕਈ ਵਾਰ ਐਂ ਹੋ ਜਾਂਦਾ ਵੀ ਆਪਣੇ ਵੈਸੇ ਵੀ ਜੇ ਕਈ ਵਾਰੀ ਤਿੰਨੋਂ ਹੀ ਨਹੀਂ ਹੈਗਾ ਤੇ ਫਿਰ ਤਾਂ ਤੁਹਾਡੇ ਬਹੁਤ ਜਲਦੀ, ਜੇ ਖੂਨ ਵੀ ਪੂਰਾ ਹੈ, ਤੁਸੀਂ ਨੀਂਦ ਵਗੈਰਾ ਵੀ ਪੂਰੀ ਲੈ ਰਹੇ ਹੋ, ਫਿਰ ਤੁਹਾਡੇ ਤੇ ਬਹੁਤ ਜਲਦੀ ਵਰਕ ਕਰੂਗਾ। ਜੇ ਖੂਨ ਘੱਟ ਆ ਤੇ ਫਿਰ ਤੁਹਾਨੂੰ ਖੂਨ ਦੀ ਮਤਲਬ ਮੈਡੀਸਨ ਲੈਣੀ ਪਵੇਗੀ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਜੋ ਵੀ ਤੁਸੀਂ ਕਹਿੰਦੇ ਹੋ ਕਿ ਸਾਨੂੰ ਬਣਾ ਕੇ ਇਹਦੇ ਬਾਰੇ ਦੱਸੋ, ਇਹਦੇ ਬਾਰੇ ਦੱਸੋ, ਤੇ ਆਪਾਂ ਸੋਚਦੇ ਹਾਂ ਕਿ ਚਲੋ ਆਪਾਂ ਜੇ ਕਿਸੇ ਦੇ ਵੀ ਕੰਮ ਆ ਸਕੀਏ, ਹਨਾ, ਤੇ ਇਸ ਕਰਕੇ ਆਪਾਂ ਇਹ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ। ਤੇ ਠੀਕ ਹੈ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।